ਹਾਂਜੀ ਫਾਰਮ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਕੁਛ ਕੁ ਫਾਰਮ ਵੀਰ ਨਾ ਪੁੱਛਦੇ ਰਹਿੰਦੇ ਆ ਬਈ ਬੈਂਸਨ ਦਾ ਸਮਾਨ ਕਿੱਥੋਂ ਮਿਲਦਾ ਮਿਲਕਿੰਗ ਮਸ਼ੀਨਾਂ ਦਾ, ਅਤੇ ਸਪੇਅਰ ਪਾਰਟ ਦਾ ਸਮਾਨ ਵੀ, ਸਰਵਿਸ ਵਗੈਰਾ ਵੀ ਕੌਣ ਕਰਦਾ, ਵੀ ਕਿੱਥੋਂ ਹੁੰਦੀ ਹੈ, ਸਾਨੂੰ ਕੋਈ ਉਹਨਾਂ ਦਾ ਕੋਈ ਨੰਬਰ ਵਗੈਰਾ ਦੇ ਦਿਓ। ਸੋ ਬਾਈ ਹਰਵਿੰਦਰ ਆਪਣੇ ਕੋਲ ਹੈ, ਇੱਕ ਬਾਈ ਮਨਦੀਪ, ਇਹਨਾਂ ਨਾਲ ਆਪਾਂ ਕਾਫੀ ਟਾਈਮ ਦੇ ਜੁੜੇ ਹੋਏ ਹਾਂ। ਸਾਰੀਆਂ ਮਸ਼ੀਨਾਂ ਦਾ ਕੰਮ ਆਪਾਂ ਇਹਨਾਂ ਤੋਂ ਹੀ ਕਰਵਾਉਂਦੇ ਹਾਂ। ਕੋਈ ਵੀ ਸਪੇਅਰ ਪਾਰਟ ਆਪਾਂ ਨੂੰ ਚਾਹੀਦਾ ਹੁੰਦਾ, ਇਹਨਾਂ ਨੂੰ ਫੋਨ ਮਾਰਦੇ ਹਾਂ, ਬਾਈ ਹਰੇ ਉਹਦੀ ਆ ਜਾਂਦੇ ਆ ਅਤੇ ਸਰਵਿਸ ਕਰ ਜਾਂਦੇ ਆ। ਸੋ ਅੱਜ ਵੀ ਆਪਾਂ ਇਹਨਾਂ ਤੋਂ ਸਰਵਿਸ ਕਰਵਾਈ ਹੈ ਆਪਣੀਆਂ ਤਿੰਨ ਚਾਰ ਜਿਹੜੀਆਂ ਮਸ਼ੀਨਾਂ, ਸਾਰੇ ਲਾਈਨਰ ਵਗੈਰਾ ਚੇਂਜ ਕੀਤੇ ਹੈਗੇ। ਉਹ ਚੇਂਜ ਕਰਨੇ ਪੈਂਦੇ ਆ ਬਈ, ਨਹੀਂ ਉਹ ਆਪਣੇ ਵਾਸਤੇ ਨੁਕਸਾਨ ਕਰਦੇ ਆ। ਸੋ ਬਾਈ ਨਾਲ ਗੱਲਬਾਤ ਕਰਦੇ ਆ ਵੀ ਕੀ ਕੀ ਚੀਜ਼ਾਂ ਜਿਹੜੀਆਂ ਚੇਂਜ ਕਰਨੀਆਂ ਤੇ ਚਾਹੀਦੀਆਂ, ਤੇ ਕਰਦੇ ਆ ਗੱਲਬਾਤ ਜੀ। ਸੋ ਆਜੋ ਦੋਸਤੋ।
ਸੋ ਕਰਦੇ ਹਾਂ ਗੱਲ ਬਾਈ ਨਾਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਹਾਂਜੀ ਬਾਈ, ਠੀਕ ਠਾਕ।
ਬਾਈ ਦੇਖ, ਆਪਣੇ ਨਾਲ ਤਾਂ ਤੁਹਾਡਾ ਵਾਹ ਵਾਸਤਾ ਬਹੁਤ ਚਿਰ ਦਾ ਹਨਾ।
ਹਾਂਜੀ।
ਜਿਹੜੇ ਆਪਣੇ ਨਾ ਫਾਰਮ ਵੀਰ ਹੈ, ਉਹਨਾਂ ਨੂੰ ਕੋਈ ਜਿਵੇਂ ਚੀਜ਼ ਖਰੀਦਣੀ ਹੁੰਦੀ ਹੈ, ਕੋਈ ਪਾਰਟਸ ਲੈਣਾ ਹੁੰਦਾ, ਉਹਦਾ ਪਤਾ ਨਹੀਂ ਚੱਲਦਾ। ਪਹਿਲਾਂ ਤਾਂ ਆਪਣੀ ਸ਼ਾਪ ਦੱਸੋ ਵੀ ਕਿੱਥੇ ਕਿੱਥੇ ਹੈ।
ਸ਼ਾਪ ਆਪਣੀ ਹੈਗੀ ਹੈ ਜੀ ਇੱਕ ਸੰਗਰੂਰ ਨਾਨਕਿਆਣੇ ਚੌਂਕ ਦੇ ਵਿੱਚ ਆਪਣੀ ਇੱਕ ਸੰਗਰੂਰ ਸ਼ਾਪ ਹੈ ਜੀ।
ਹਾਂ ਹਾਂਜੀ
ਇੱਕ ਆਪਣੀ ਸ਼ਾਪ ਹੈਗੀ ਹੈ ਮਹਿਲ ਕਲਾਂ ਅੱਡੇ ਦੇ ਉੱਤੇ, ਜਿਹੜਾ ਖਿਆਲੀ ਨੂੰ ਰੋਡ ਜਾਂਦਾ, ਉੱਥੇ ਆਪਣੀ ਸ਼ਾਪ ਹੈ ਜੀ।
ਹਾਂਜੀ। ਮਤਲਬ ਇੱਕ ਤਾਂ ਮਹਿਲ ਕਲਾਂ ਆ ਗਈ ਆਪਣੀ ਸ਼ਾਪ।
ਹਾਂਜੀ, ਇੱਕ ਸੰਗਰੂਰ ਆ ਗਈ ਜੀ।
ਸੰਗਰੂਰ ਦੀ ਲੋਕੇਸ਼ਨ ਕਿੱਥੇ ਪੈ ਜਾਂਦੀ?
ਸੰਗਰੂਰ ਆਪਣੀ ਲੋਕੇਸ਼ਨ ਹੈਗੀ ਹੈ ਜੀ ਨਾਨਕਿਆਣਾ ਚੌਂਕ, ਨਾਭੇ ਰੋਡ ਦੇ ਉੱਤੇ ਸ਼ਾਪ ਹੈ ਜੀ।
ਹਾਂਜੀ, ਠੀਕ ਹੈ ਬਾਈ ਜੀ।
ਹਾਂਜੀ।
ਦੂਜੀ ਬਾਈ ਜੀ ਆਪਣੀ ਗੱਲ ਆ ਗਈ ਮਸ਼ੀਨਾਂ ਦੀ ਹਨਾ, ਤੇ ਆਪਾਂ ਨੂੰ ਜਿਹੜੀਆਂ ਮੰਨ ਕੇ ਚੱਲੋ ਵੀ ਕੀ ਕੀ ਚੀਜ਼ਾਂ ਜਿਹੜੀਆਂ ਧਿਆਨ ਰੱਖਣਾ ਵੀ ਆਪਾਂ ਉਹ ਚੀਜ਼ਾਂ ਬਦਲਣੀਆਂ ਹੀ ਬਦਲਣੀਆਂ ਜੀ।
ਦੇਖੋ, ਅੱਜ ਕਲੋਜ਼ ਕਰ ਲਓ ਥੋੜ੍ਹਾ ਜਿਹਾ। ਦੇਖੋ, ਮੇਨ ਆਪਣੀ ਚੀਜ਼ ਆ ਜਾਂਦੀ ਹੈ ਜੀ ਲਾਈਨਰ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਕਈ ਫਾਰਮਰ ਹੈ, ਹੁਣ ਮੰਨ ਲਓ ਇਹਨੂੰ ਚੇਂਜ ਨਹੀਂ ਕਰਦੇ ਜੀ।
ਹਾਂਜੀ ਹਾਂਜੀ।
ਜਦੋਂ ਇਹ ਮਤਲਬ ਆਪਾਂ ਇਹਨੂੰ ਟਾਈਮ ਪੀਰੀਅਡ ਤੋਂ ਜ਼ਿਆਦਾ, ਦੇਖੋ ਇਹਦਾ ਟਾਈਮ ਹੁੰਦਾ 8 ਤੋਂ 10 ਮਹੀਨੇ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ।
ਠੀਕ ਹੈ ਜੀ।
ਠੀਕ ਹੈ ਜੀ, ਜਾਂ 2500 3000 ਮਿਲਕਿੰਗ ਕਰ ਲਓ।
ਹਾਂਜੀ ਹਾਂਜੀ।
ਠੀਕ ਹੈ ਜੀ। ਜੇ ਆਪਾਂ ਇਹਨੂੰ ਟਾਈਮ 'ਤੇ ਚੇਂਜ ਨਹੀਂ ਕਰਦੇ ਤਾਂ ਅੰਦਰੋਂ ਰਬੜ ਦਾ ਫਟ ਜਾਂਦੀ ਹੈ ਜੀ, ਉਹਦੇ ਕਾਰਨ ਮਤਲਬ ਆਪਣਾ ਐਨੀਮਲ ਨੂੰ ਮੈਸਟਾਈਟਸ ਦੀ ਪ੍ਰੋਬਲਮ ਆਉਂਦੀ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ। ਇਸ ਕਰਕੇ ਇਹਨੂੰ ਆਪਾਂ ਮੰਨ ਲਓ 8-10 ਮਹੀਨਿਆਂ ਬਾਅਦ ਆਪਾਂ ਇਹ ਚੇਂਜ ਕਰ ਲੈਣੇ ਚਾਹੀਦੇ ਆ ਜੀ।
ਚੇਂਜ ਕਰਵਾਉਣੀ ਜੀ।
ਬਿਲਕੁਲ ਜੀ।
ਤੇ ਬਾਕੀ ਬਾਈ ਜੀ ਜਿਵੇਂ ਹੁਣ ਆਹ ਚੀਜ਼ ਹੈ ਜਿਹੜੀ, ਆਹ ਚੀਜ਼ ਆ ਲਾਈਨਰ ਹੈ, ਇਹ ਵੀ ਇਹਦੇ ਵਿੱਚ ਕੋਈ ਦਿੱਕਤ ਆ ਜਾਂਦੀ?
ਇਹ ਚੀਜ਼ ਪਲਸੇਟਰ ਹੁੰਦਾ ਜੀ।
ਹਾਂ, ਕੀ ਕਹਿੰਦੇ ਆ ਪਹਿਲੀ ਗੱਲ ਤਾਂ ਪਲਸੇਟਰ। ਹਾਂਜੀ ਹਾਂਜੀ
ਹਾਂਜੀ, ਦੇਖੋ, ਆਹ ਦੇਖੋ, ਜਿਵੇਂ ਇਹ ਬੈਂਸਨ ਦਾ ਹਾਈਡ੍ਰੋਲਿਕ ਪਲਸੇਟਰ ਹੈ ਜੀ।
ਹਾਂਜੀ।
ਠੀਕ ਹੈ ਜੀ। ਇਹਦੀ ਸੇਫਟੀ ਕੀ ਹੈ ਵੀ ਆਪਾਂ ਇਹਨੂੰ ਪਾਣੀ ਨਹੀਂ ਲਾਉਣਾ ਹੁੰਦਾ ਜੀ।
ਠੀਕ ਹੈ ਜੀ।
ਹਾਂ, ਅਦਰਵਾਈਜ਼ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਇਹਦੀ ਰਿਪੇਅਰ ਹੋ ਜਾਂਦੀ ਹੈ ਜੀ।
ਰਿਪੇਅਰ ਹੋ ਜਾਂਦੀ ਹੈ।
ਹਾਂਜੀ।
ਤੇ ਬਾਈ ਹੋਰ ਕੋਈ ਇਹਦੀ ਜਿਹੜੀ ਸਾਵਧਾਨੀ ਆਪਾਂ ਨੂੰ ਕੀ ਰੱਖਣੀ ਪੈਂਦੀ ਹੈ?
ਸਾਵਧਾਨੀਆਂ ਦੇਖੋ ਜੀ,
ਹਾਂਜੀ।
ਇਹਨੂੰ ਆਪਾਂ ਕਹਿੰਦੇ ਹਾਂ ਜੀ NRB।
NRG।
ਹਾਂਜੀ, ਇਹਨੂੰ ਆਪਾਂ ਦੂਸਰਾ ਖੋਲ੍ਹ ਲੈਂਦੇ ਹਾਂ।
ਹਾਂਜੀ। ਆਹ ਖੋਲ ਲਓ, ਕੋਈ ਨਹੀਂ।
ਹਾਂ, ਆਹ ਖੋਲ੍ਹ ਲਓ। ਠੀਕ ਹੈ ਜੀ। ਇਹਨੂੰ ਆਪਾਂ ਹਫਤੇ ਦੇ ਵਿੱਚ ਇੱਕ ਦਿਨ ਖੋਲ੍ਹ ਕੇ ਇਹਨੂੰ ਆਪਾਂ ਨੂੰ ਸਾਫ਼ ਕਰ ਲੈਣਾ ਚਾਹੀਦਾ ਜੀ। ਆਹ ਦੇਖੋ,
ਇਹਦੇ ਵਿੱਚ ਕੀ ਲੱਗ ਜਾਂਦਾ, ਦੁੱਧ ਵਗੈਰਾ ਜੰਮ ਜਾਂਦਾ?
ਹਾਂ, ਦੁੱਧ ਵਗੈਰਾ ਲੱਗ ਜਾਂਦਾ ਜੀ ਤੇ ਹਵਾ ਦੀ ਪ੍ਰੋਬਲਮ ਆਉਂਦੀ ਹੈ, ਫਿਰ ਅੱਗੇ ਹਵਾ ਸਹੀ ਨਹੀਂ ਜਾਂਦੀ ਇਹਨੂੰ।
ਹਾਂਜੀ ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ। ਇਸ ਤਰ੍ਹਾਂ ਬਰੱਸ਼ ਮਾਰ ਕੇ ਮਤਲਬ ਆਹ ਜਿਹੜੀ ਗੋਲੀ ਹੈ ਚੱਲਦੀ ਰਹਿਣੀ ਚਾਹੀਦੀ ਹੈ।
ਠੀਕ ਹੈ ਜੀ। ਉੱਪਰ ਨੀਚੇ ਹੋਣੀ ਚਾਹੀਦੀ ਹੈ।
ਠੀਕ ਹੈ ਜੀ। ਹਾਂ ਹਾਂ, ਬਿਲਕੁਲ ਜੀ।
ਹਾਂਜੀ, ਠੀਕ ਹੈ ਜੀ।
ਸੋ ਦੋਸਤੋ, ਜਿੰਨੀਆਂ ਗੱਲਾਂ ਬਾਈ ਕਹਿ ਰਿਹਾ ਨਾ, ਇਹ ਤੇ ਗੌਰ ਕਰ ਲਿਓ। ਕਈ ਵੀਰ ਤਾਂ ਨਾ ਬੁਰਾ ਹਾਲ ਹੋਇਆ ਪਿਆ ਹੁੰਦਾ, ਮਸ਼ੀਨਾਂ ਧੋਂਦੇ ਨਹੀਂ ਹਨਾ, ਦੁੱਧ ਜੰਮਿਆ ਪਿਆ ਹੁੰਦਾ ਤੇ ਉਹ ਖੱਟਾ ਵੀ ਹੋ ਜਾਂਦਾ ਕਈ ਵਾਰੀ ਸੈਂਟਰ ਤੇ ਜਾ ਕੇ, ਇਹਦੇ ਕਾਰਨ ਹੀ ਹੁੰਦਾ ਨਾ।
ਹਾਂ ਹਾਂ ਬਿਲਕੁਲ ਜੀ। ਹਾਂ ਹੋ ਜਾਂਦਾ ਜੀ। ਬਾਕੀ ਹੁਣ ਸਰਦੀ ਦਾ ਮੌਸਮ ਆ, ਥੋੜ੍ਹਾ ਜਿਹਾ ਕੈਮੀਕਲ ਯੂਜ਼ ਕਰ ਲੈ ਤਾਂ ਚੰਗੀ ਗੱਲ ਹੈ ਜੀ।
ਕਿਹੜਾ ਕੈਮੀਕਲ ਆਉਂਦਾ ਬਾਈ ਇਹਨੂੰ ਯੂਜ਼ ਕਰਨ ਵਾਸਤੇ?
ਆਪਣੇ ਦੋ ਤਰ੍ਹਾਂ ਦੇ ਕੈਮੀਕਲ ਆਉਂਦੇ ਆ ਜੀ।
ਹਾਂਜੀ,
ਇੱਕ ਆਪਣਾ ਹੁੰਦਾ ਜੀ ਵੀਕ 'ਚ 3 ਵਾਰ ਯੂਜ਼ ਕਰਨਾ ਆਪਾਂ, ਇੱਕ ਆਪਣਾ ਡੇਲੀ ਵਾਲਾ ਹੁੰਦਾ ਜੀ।
ਉਹ ਕਿਹੜੀ ਬੈਂਸਨ ਦੀ ਮਿਲਦਾ?
ਵੈਂਸਨ ਤੋਂ ਹੀ ਆਉਂਦੀ ਹੈ ਜੀ।
ਹਾਂਜੀ, ਬੈਂਸਨ ਦਾ ਦੋਸਤੋ ਕੈਮੀਕਲ ਬਾਈ ਤੁਸੀਂ। ਬਾਕੀ ਇੱਕ ਵਾਰ ਬਾਈ ਨੰਬਰ ਜ਼ਰੂਰ ਬੋਲ ਦਿਓ
ਨੰਬਰ ਹੈਗਾ ਜੀ ਆਪਣਾ 9914422022, ਇੱਕ ਹੈਗਾ ਜੀ 75087 32190।
ਇੱਕ ਵਾਰ ਬਾਈ, ਰਿਪੀਟ ਦੁਬਾਰੇ ਕਰ।
9914422022 ਜੀ, ਇੱਕ ਹੈਗਾ 75087 32190।
ਇੱਕ ਬਾਈ ਜਿਹੜਾ ਆਪਣਾ ਵੈਕਿਊਮ ਹੁੰਦਾ, ਉਹਦੀ ਸਰਵਿਸ ਕਰਨੀ ਜ਼ਰੂਰੀ ਹੈਗੀ ਕਿ ਨਹੀਂ ਹੈਗੀ?
ਮਸ਼ੀਨ ਦੀ ਜੀ ਬਿਲਕੁਲ ਜ਼ਰੂਰੀ ਹੈ ਜੀ, ਕਿਉਂਕਿ ਚਲੋ ਹੁਣ ਮੋਸਟਲੀ ਕੀ ਹੈ, ਮਸ਼ੀਨਾਂ ਆਇਲ 'ਤੇ ਨੇਗੀਆਂ, ਤਾਂ ਪਹਿਲਾਂ ਜਿਵੇਂ ਮਸ਼ੀਨਾਂ ਸੀਗੀਆਂ ਬੈਲਟ ਵਾਲੀਆਂ, ਉਹਨਾਂ ਦੀ ਸਰਵਿਸ 4 ਤੋਂ 5 ਮਹੀਨਿਆਂ ਦੇ ਵਿੱਚ ਹੁੰਦੀ ਸੀ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ,
ਠੀਕ ਹੈ, ਇਹਦੀ ਆਪਾਂ ਨੂੰ ਐ ਵੀ ਚਲੋ 10 ਕੁ ਮਹੀਨੇ ਬਾਅਦ ਆਪਾਂ ਨੂੰ ਇਹਦੀ ਸਰਵਿਸ ਕਰਾ ਲੈਣੀ ਚਾਹੀਦੀ, ਸਾਲ 'ਚ ਇੱਕ ਵਾਰੀ ਕਰਵਾ ਲੈਣੀ ਚਾਹੀਦੀ ਹੈ ਜੀ।
ਕਰਵਾ ਲੈਣੀ ਚਾਹੀਦੀ ਹੈ। ਤੇ ਬਈ ਆਪਾਂ ਤੋਂ ਹੋਰ ਜਿਵੇਂ ਤੁਹਾਡੀ ਸ਼ਾਪ ਤੇ ਕੀ ਪ੍ਰੋਡਕਟ, ਨਵੀਆਂ ਮਸ਼ੀਨਾਂ ਮਿਲ ਜਾਂਦੀਆਂ, ਮਿਲਕਿੰਗ ਮਸ਼ੀਨਾਂ, ਬੈਂਸਨ ਦਾ ਸਾਰਾ ਸਮਾਨ ਮਿਲ ਜਾਂਦਾ ਹੈ, ਬੂਟ, ਪੱਖੇ, ਸਭ ਕੁਝ ਅਵੇਲੇਬਲ।
ਹਾਂ ਹਾਂ ਬਿਲਕੁਲ ਜੀ, ਬਿਲਕੁਲ A to Z ਸਮਾਨ ਮਿਲਦਾ ਜੀ। ਪੱਖੇ ਹੋ ਗਏ ਜੀ ਆਪਣੇ, ਮੈਟ ਹੋ ਗਏ ਸਰ, ਫੀਡਰਾਂ ਹੋ ਗਈਆਂ, ਦੁੱਧ ਪਿਆਉਣ ਵਾਲੀਆਂ ਬੋਤਲਾਂ ਹੋ ਗਈਆਂ ਜੀ, ਕਿਊਬੀਕਲ ਵਗੈਰਾ, ਠੀਕ ਹੈ ਜੀ, ਆਪਣੇ ਸਾਰੇ ਪ੍ਰੋਡਕਟ ਹੀ ਆਉਂਦੇ ਆ ਜੀ।
ਹਾਂਜੀ, ਅੱਛਾ ਜੀ, ਹਾਂਜੀ ਹਾਂਜੀ। ਚਲੋ ਦੋਸਤੋ, ਵੀਡੀਓ ਬਣਾਉਣ ਦਾ ਮਕਸਦ ਬਾਈ ਸਾਨੂੰ ਤਾਂ ਜਿਹੜੀ ਜੇ ਕਿਸੇ ਦੀ ਚੀਜ਼ ਦੀ ਲੋੜ ਹੁੰਦੀ ਹੈ ਨਾ, ਬਾਈ ਨੂੰ ਫੋਨ ਮਾਰਦੇ। ਜੇ ਕੋਈ ਚੀਜ਼ ਦੀ ਲੋੜ ਹੁੰਦੀ ਹੈ, ਜਿਵੇਂ ਬਾਈ ਨੇ ਨੰਬਰ ਬੋਲਤਾ, ਤੁਸੀਂ ਫੋਨ ਕਰੋ, ਗੂਗਲ ਪੇ ਕਰੋ, ਤੁਹਾਡੇ ਤੱਕ ਪਹੁੰਚਦਾ ਵੀ ਕਰ ਦੇਣਗੇ ਹਨਾ ਬਾਈ।
ਹਾਂ ਬਿਲਕੁਲ ਜੀ।
ਬਾਈ ਹਰਿਆਂ ਦਾ ਸੰਪਰਕ ਵੀ ਆਉਣਾ ਜਾਣਾ ਜਿੱਥੋਂ ਵੀ ਤੁਸੀਂ ਚਾਹੀਦਾ, ਬੱਸ ਤੇ ਜਿਵੇਂ ਵੀ ਕਰਨ ਜਾਂ ਕੋਈ ਆਉਂਦਾ ਜਾਂਦਾ, ਤੁਹਾਡੇ ਤੱਕ ਪਹੁੰਚਦਾ ਕਰ ਦੇਣਗੇ।
ਹੂੰ
ਤੁਸੀਂ ਨੰਬਰ ਤੇ ਲਾ ਕੇ ਇਹ ਕੰਟੈਕਟ ਨੰਬਰ ਆਪਾਂ ਇਹਦੇ ਵਿੱਚ ਬੋਲ ਹੀ ਦਿੱਤਾ, ਤੁਸੀਂ ਸੰਪਰਕ ਜ਼ਰੂਰ ਕਰ ਲਿਓ।
ਹਾਂ, ਇੱਕ
ਹੋਰ ਬਾਈ ਕੋਈ ਗੱਲਬਾਤ ਕਹਿਣਾ ਚਾਹੋ?
ਹੋਰ ਬਸ ਆਪਣੀ ਇਹੀ ਹੈ ਵੀ ਜਿਵੇਂ ਆਪਾਂ ਆਪਣੀ ਇੱਧਰ ਸ਼ਾਪ ਆ ਗਈ ਆਪਣਾ, ਜਦੋਂ ਬਰਨਾਲੇ ਤੋਂ ਆਪਾਂ ਲੁਧਿਆਣੇ ਨੂੰ ਜਾਂਦੇ ਹਾਂ ਜੀ, ਤਾਂ ਮਹਿਲ ਕਲਾਂ ਆਪਣੀ ਸ਼ਾਪ ਹੈ।
ਹਾਂਜੀ, ਸ਼ਾਪ ਹੈਗੀ ਹੈ ਸੰਗਰੂਰ ਏਰੀਏ 'ਚ ਆ ਗਈ,
ਹਾਂ, ਇੱਕ ਆਪਣੀ ਸੰਗਰੂਰ ਆ। ਜਿੱਧਰ ਵੀ ਜਿਵੇਂ ਵੀ ਸਿਸਟਮ ਆ, ਜਿਹਨੂੰ ਇਹ ਨੇੜੇ ਪੈਂਦੀ ਹੈ ਉਹ ਇੱਧਰੋਂ ਲੈ ਸਕਦੇ ਆ ਜੀ, ਜਿਹਨੂੰ ਸੰਗਰੂਰ ਦੂਰ ਪੈਂਦਾ।
ਠੀਕ ਹੈ। ਹਾਂ, ਬਾਈ ਹਰਿਆਂ ਨਾਲ ਸੰਪਰਕ ਕਰਕੇ ਬਾਈ ਜੀ, ਕੋਈ ਐ ਨਹੀਂ ਹੈਗਾ ਵੀ ਰੇਟ ਦਾ ਜਿੰਨਾ ਕਿ ਕੰਪਨੀ ਦਾ ਰੇਟ ਹੋਣਾ ਉਹੀ ਹੈ ਕੋਈ।
ਬਿਲਕੁਲ ਬਿਲਕੁਲ ਜੀ।
ਹਾਂ, ਤੇ ਤੁਸੀਂ ਸੰਪਰਕ ਜ਼ਰੂਰ ਕਰਿਓ, ਕਿਉਂ ਦਿੱਕਤ ਬਹੁਤ ਪੈਂਦੀ ਹੈ। ਸੋ ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।